ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਦਿਨੀ ਇੱਕ ਦੁਬਦਾਂ ਖੜੀ ਹੋਈ ਸੀ ਪੰਥ ਵਿੱਚ ਸਿੱਖ ਜਗਤ ਵਿੱਚ ਉਸ ਤੋਂ ਬਾਅਦ ਜਿਸ ਤਰ੍ਹਾਂ ਦੇ ਹਾਲਾਤ ਬਣੇ ਉਹਨਾਂ ਸਾਰਿਆਂ ਤੋਂ ਤੁਸੀਂ ਖੁਦ ਵਾਕਬ ਹੋ ਬੀਤੇ ਕਾਲ ਪੰਜਾਬ ਸਰਕਾਰ ਦੇ ਨਮਾਇਦੇ ਰਸੋਖਾਨਾ ਸੇ ਪਹੁੰਚਦੇ ਨੇ ਉਹਨਾਂ ਦੇ ਨਾਲ ਜੋ 7 ਮੈਂਬਰੀ ਕਮੇਟੀ ਸੰਤਾਂ ਵੱਲੋਂ ਇਸ ਮਸਲੇ ਦੇ ਉੱਤੇ ਗੱਲਬਾਤ ਕਰਨ ਵਾਸਤੇ ਚੁਣੀ ਗਈ ਸੀ ਉਹਨਾਂ ਵੱਲੋਂ ਕਾफी ਗੰਭੀਰ ਅਤੇ ਲੰਬੀ ਵਿਚਾਰ ਚਰਚਾ ਹੋਈ ਉਸ ਤੋਂ ਬਾਅਦ ਜੋ ਗੱਲ ਅਸੀਂ মিডিਆ ਦੇ ਵਿੱਚ ਤੱਥਾਂ ਦੇ ਨਾਲ ਰੱਖੀ ਸੀ ਕਿ 328 ਲਾਪਤਾ ਸ਼ਬਦ ਵਰਤਿਆ ਜਾਂਦਾ ਹੈ ਪਰ ਇਹ ਸ਼ਬਦ মিডিਆ ਵੱਲੋਂ ਜਾਂ ਜਿੰਨਾਂ ਵੱਲੋਂ ਵੀ ਵਰਤਿਆ ਜਾਂਦਾ ਮੈਂ ਇਸ ਸ਼ਬਦ ਦੇ ਵਿੱਚ ਨਹੀਂ ਪੈਂਦਾ 328 ਰੂਪ ਜੋ ਜਿਹਨਾਂ ਦੀ ਚਰਚਾ ਹੈ ਜਿਹਦਾ ਮਸਲਾ ਹੈ ਉਹਨਾਂ ਸਰੂਪਾਂ ਦੇ ਵਿੱਚੋਂ ਕੋਈ ਇੱਕ ਵੀ ਸਰੂਪ ਇਸ ਸਥਾਨ ਤੇ ਨਹੀਂ ਆਇਆ ਔਰ ਇਸ ਸਥਾਨ ਦੇ ਉੱਤੇ ਜੋ 169 ਗੁਰੂ ਮਹਾਰਾਜ ਦੇ ਸਰੂਪ ਨੇ ਉਹਨਾਂ ਦਾ ਬਕਾਇਦਾ ਰਿਕਾਰਡ ਸਾਡੇ ਕੋਲ ਮੌਜੂਦ ਹੈ ਔਰ ਬਕਾਇਦਾ ਉਹਦਾ ਰਿਕਾਰਡ ਮੇਨਟੇਨ ਕੀਤਾ ਜਾਂਦਾ ਹੈ ਇਹ ਤਾਂ ਤੁਸੀਂ ਆਪ ਸਾਰੇ মিডিਆ ਦੇ ਰਾਹੀਂ ਸੰਤਾਂ ਦੇ ਅੱਗੇ ਰੱਖੇ ਸਨ ਸਿੱਖ ਜਗਤ ਅੱਗੇ ਰੱਖੇ ਸਨ ਸਰਕਾਰ ਨੇ ਵੀ ਔਰ ਸਰਕਾਰ ਦੇ ਨੁਮਾਇੰਦਿਆਂ ਨੇ ਕੱਲ ਉਸ ਚੀਜ਼ ਨੂੰ ਤਾਇਦ ਕੀਤਾ ਕਿ ਵਾਕਏ ਵਿੱਚ ਜੋ ਰਸੋਖਾਨਾ ਸਹਿਬ ਦੇ ਪ੍ਰਬੰਧਕਾਂ ਵੱਲੋਂ ਰਿਕਾਰਡ ਮੀਡੀਆ ਦੇ ਸਨਮੁਖ ਰੱਖਿਆ ਗਿਆ ਉਹ درست ਹੈ ਵਾਕਏ ਇੱਥੇ ਕੋਈ ਵੀ 328 ਰੁਪਿਆਂ ਚੋਂ ਕੋਈ ਵੀ ਸਰੂਪ ਇੱਥੇ ਨਹੀਂ ਹੈ ਔਰ ਜੋ ਵੀ ਸਰੂਪ ਇੱਥੇ ਨੇ ਉਹ ਬਕਾਇਦਾ ਮर्यादा ਅਨਸਾਰ ਸਤਕਾਰ ਸਹਿਤ ਇੱਥੇ ਪ੍ਰਕਾਸ਼ ਕੀਤੇ ਜਾਂਦੇ ਨੇ ਸੁਕਾਸ਼ਨ ਕੀਤਾ ਜਾਂਦਾ ਹੈ ਔਰ ਸਾਰਿਆਂ ਦਾ ਰਿਕਾਰਡ ਮੇਨਟੇਨ ਹੈ ਤਾਂ ਅੰਤਾਂ ਹਜ਼ੂਰ ਸ਼੍ਰੀ ਨਾਨਕ ਕਮਰ ਰਾਜਾ ਸਾਹਿਬ ਜੀ ਬਾਰੇ ਮੈਂ ਉਸ ਦਿਨ ਵੀ ਗੱਲ ਕੀਤੀ ਸੀ ਕਿ ਹਜ਼ੂਰ ਸ਼੍ਰੀ ਨਾਨਕ ਕਮਰ ਰਾਜਾ ਸਾਹਿਬ ਜੀ ਕਿਤੇ ਵੀ ਗੁਰਮਤ ਦੇ ਵਿਪਰੀਤ ਕਦੇ ਨਹੀਂ ਉਹਨਾਂ ਦੀ ਵਿਚਾਰਧਾਰਾ ਸੀ ਜਦੋਂ ਵੀ ਸੰਤਾਂ ਹਜ਼ੂਰ ਸ਼੍ਰੀ ਨਾਨਕ ਕਮਰ ਰਾਜਾ ਸਾਹਿਬ ਜੀ ਦੇ ਨਾਲ ਆਪਣੇ ਮਨ ਦੇ ਬਲਬਲੇ ਸਾਂਝੀਆਂ ਕਰਦੇ ਸਨ ਕਿ ਸਾਨੂੰ ਇਹ ਮੁਸ਼ਕਲ ਹੈ ਮੁਸੀਬਤ ਹੈ ਘਰ ਦੇ ਵਿੱਚ ਬਰਕਤ ਨਹੀਂ ਹੈ ਜਾਂ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਗੱਲਬਾਤ ਸੀ ਦਾ ਹਜ਼ੂਰ ਹਮੇਸ਼ਾ ਉਹਨਾਂ ਨੂੰ ਆਖਦੇ ਸਨ ਕਿ ਸਹਿਜ ਬਾਠ ਪ੍ਰਕਾਸ਼ ਕਰਾਓ ਇਹ ਸੰਤਾਂ ਨੂੰ ਸੁਨੇਹਾ ਉਹ ਆਮ ਹੀ ਦਿੰਦੇ ਸਨ ਜੋ ਉਹਨਾਂ ਦਾ ਨਿੱਜੀ ਅਨੁਭਵ ਹੈ ਜੋ ਉਹਨਾਂ ਨੇ ਭਗਵਾਨ ਬਿਲਾਸ ਦੇ ਸਰੂਪ ਦੇ ਵਿੱਚ ਸਾਡੇ ਤੇ ਬਖਸ਼ਿਸ਼ ਕੀਤੀ ਹੈ ਸਾਨੂੰ ਦਿੱਤਾ ਹੈ ਉਹ ਵੀ ਗੁਰਬਾਣੀ ਦੀ ਵਾਰ-ਵਾਰ ਪਰੋੜਦਾ ਹੈ ਇਹਦੇ ਵਿੱਚੋਂ ਮੈਂ ਦੋ ਉਦਾਹਰਨਾ ਆਪ ਜੀ ਨੂੰ ਦੇ ਦਵਾਂ ਧੰਨ ਗਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਬਾਣੀ ਕਹਿੰਦੀ ਹੈ ਜੇ ਰਤ ਲੱਗੇ ਕੱਪੜੇ ਜਾਮਾ ਹੋਏ ਪਲੀਤ ਜੋ ਰਤ ਪੀਵੇ ਮਾਨਸਾ ਤਿੰਨ ਕਿਉ ਨਿਰਬਲ ਚੀਤ ਇਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪਣੇ ਮੁਖਾਰਬਨ ਤੋਂ ਸਾਨੂੰ ਆਦੇਸ਼ ਕਰਦੇ ਨੇ ਸ਼੍ਰੀ ਰਾਮ ਕੰਨ ਰਾਜਾ ਸਾਹਿਬ ਜੀ ਨੇ ਭਗਵਾਨ ਬਿਲਾਸ ਵਿੱਚ ਇਸੇ ਗੱਲ ਦੀ ਕਰੋੜਤਾ ਕਿਵੇਂ ਕੀਤੀ ਹੈ ਰਤ ਲੱਗੇ ਕੱਪੜੇ ਜੇ ਜਾਮਾ ਹੋਏ ਪਲੀਤ ਜਾਏ ਮਾਨਸ ਕਿਉਂ ਖਾਏ ਪਾਏ ਨਿਰਮਲ ਗਿਆਨ ਕੋ ਅਗਲੀ ਗੱਲ ਕਰਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ 86 ਤੀਰਤ ਸਗਲ ਪੁੰਨ ਜੀਵ ਦਇਆ ਪਰਵਾਨ ਤੇ ਹਜ਼ੂਰ ਸ਼੍ਰੀ ਨਾਮਕੰਮ ਰਾਜਾ ਸਾਹਿਬ ਜੀ ਭਗਵਾਨ ਬਿਲਾਸ ਦੇ ਵਿੱਚ ਏਸੇ ਚੀਜ਼ ਦੀ ਪਰਉੜਤਾ ਕਰਦੇ ਹੋਏ ਕਹਿੰਦੇ ਨੇ 86 ਤੀਰਤ ਸਗਲ ਹੀ ਪੁੰਨ ਜੀਵ ਦਇਆ ਪਰਵਾਨ ਆਇਆ ਬਾਜ ਰਾਗ ਪਾਦ ਹੈ ਕਿਤੇ ਵੀ ਹਜ਼ੂਰ ਸ਼੍ਰੀ ਨਾਭਕਰ ਮਹਾਰਾਜਾ ਸਾਹਿਬ ਜੀ ਨੇ ਗੁਰਬਤ ਦੀ ਕੋਈ ਵਿਰੋਧਤਾ ਨਹੀਂ ਕੀਤੀ। ਸ਼੍ਰੀ ਨਾਭਕਰ ਮਹਾਰਾਜਾ ਸਾਹਿਬ ਜੀ ਉਦਾਸੀ ਮਤ ਦੇ ਨਾਲ ਸੰਬੰਧ ਰੱਖਦੇ ਸਨ। ਉਦਾਸੀ ਮਤ ਵੀ ਕੋਈ ਸਿੱਖ ਪੰਥ ਤੋਂ ਵਿਰੋਧ ਦੇ ਵਿੱਚ ਚੱਲਣ ਵਾਲਾ ਮਤ ਨਹੀਂ। ਸਿੱਖ ਪੰਥ ਦੀ ਹੀ ਨਿਰਵਲਤਾ ਰਾਇ। ਕਿਉਂਕਿ ਤਾਂ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਸੁਪੁੱਤਰ ਬਾਬਾ ਸ਼ਿਦਰੀ ਚੰਦ ਜੀ ਤੋਂ ਉਦਾਸੀ ਮਤ ਆਰੰਭ ਹੁੰਦਾ ਹੈ। ਇੱਕ ਹੋਰ ਭਗਤੀ ਦੀ ਮੈਂ ਉਦਾਹਰਨ ਦੇ ਕੇ ਗੱਲ ਅੱਗੇ ਤੋਰਦਾ ਹਾਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ ਕੀਟੀ ਤੇ ਘੁੰਚਰ ਅਸਤੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਭੂਲਾ। ਤੇ ਹਜ਼ੂਰ ਸ਼੍ਰੀnabla ਕਮਰਾਜਾ ਸਾਹਿਬ ਜੀ ਭਗਵਾਨ ਬਿਲਾਸ ਦੇ ਵਿੱਚ ਇਸ ਪਵਿੱਤਰ ਦਸਬਗੰਤ ਦੀ ਜੋ ਪੰਤੀ ਹੈ ਕਿਉਂਕਿ ਮੈਂ ਦੋਵੇਂ ਗ੍ਰੰਥਾਂ ਨੂੰ ਕਰ ਰਿਹਾ ਧੰਨ 시 ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਹਾਜ਼ਰ ਨਾਜ਼ਰ ਗੁਰੂ ਨੇ ਤੇ ਦਸਮ ਪਾਸ਼ਾ ਨੇ ਦਸਮ ਗ੍ਰੰਥੀ ਰਚਨਾ ਕੀਤੀ ਹੈ ਉਹਦੇ ਵਿੱਚੋਂ ਮੈਂ ਤੁਹਾਨੂੰ ਪੰਤੀ ਸਾਂਝੀ ਕੀਤੀ ਹੈ ਕਿ ਜੀਟੀ ਦੇ ਘੁੰਚੇ ਰਸੂਲਾਹ ਸੱਬਰ ਕਿਰਪਾ ਦਰਸ਼ ਕਰ ਭੂਲਾਏ ਦਸਵੇਂ ਪਾਸ਼ਾ ਦੀ ਬਾਣੀ ਹੈ ਦਸਮ ਗ੍ਰੰਥ ਸਾਹਿਬ ਦੇ ਵਿੱਚ ਸੁਭਾਏਮਾਨ ਔਰ ਹਜ਼ੂਰ ਸ਼੍ਰੀ ਨਾ ਕੋਮ ਰਾਜਾ ਸਾਹਿਬ ਜੀ ਇਸ ਦੀ ਪ੍ਰੋੜਤਾ ਕਰਦੇ ਨੇ ਕਿਉਂਟੀ ਅਤੇ ਕੁੰਜਰ ਲੋ ਥੂਲਾ ਦੇ ਕੋ ਸਭ ਹੀ ਬੈ ਕਿਰਪਾ ਦ੍ਰਿਸ਼ਟ ਸਿਉ ਰਹਾ ਏਕ ਪੂਲ ਹੈ। ਭਾਪ ਕੇ ਆਪਾ ਧੰਨ 시 ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਬਾਣੀ ਨੂੰ ਪੜ ਲਈ ਹੈ ਉਹਦਾ ਅਧਿਐਨ ਕਰ ਲਈ ਹੈ। 시 ਗ੍ਰੰਥ ਸਾਹਿਬ ਦੀ ਬਾਣੀ ਦਾ ਅਧਿਐਨ ਕਰ ਲਈ ਹੈ ਤੇ ਹਜ਼ੂਰ ਸ਼੍ਰੀ ਨਾ ਕੋਮ ਰਾਜਾ ਸਾਹਿਬ ਵੱਲੋਂ ਲਿਖੇ ਭਗਵਾਨ ਬਿਲਾਸ ਦਾਦਿਆਨ ਕਰ ਲਈ ਹੈ। ਟਾਈਗਰ ਸਾਹਮਣੇ ਆਉਂਦੀ ਹੈ ਕਿ ਭਗਵਾਨ ਬਿਲਾਸ ਦੇ ਵਿੱਚ ਲਿਖਿਆ ਹੋਇਆ ਇੱਕ ਇੱਕ ਸ਼ਬਦ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਰਚਨਾ ਦਸਮ ਗ੍ਰੰਥ ਦੀ ਵੀ ਪ੍ਰੋਡਕਟਾ ਕਰਦਾ ਹੈ ਔਰ ਧਾਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤਾਂ ਪ੍ਰੋਡਕਟਾ ਕਰਦਾ ਹੀ ਹੈ ਗੁਰੂ ਸਾਹਿਬ ਦੀ ਸਿਫਤ ਦੇ ਵਿੱਚ ਉਸਤਤ ਦੇ ਵਿੱਚ ਸ਼੍ਰੀ ਨਾਮਕੰਨ ਰਾਜਾ ਸਾਹਿਬ ਜੀ ਨੇ ਸਵਈਆ ਉਚਾਰਿਆ ਮਹਾਰਾਜ ਕਹਿੰਦੇ ਨੇ ਹਉ ਪਰਨਾਮ ਕਰੂੰ ਗੁਰ ਕੋ ਗੁਰ ਬਾਜ ਨਾਮਾਨਤ ਔਰਣ ਕੋ ਗੁਰ ਦਾਤਾ ਬਿਓ जग ਅੰਤਰ ਹੈ ਗੁਰਦਾਨ ਦੀਓ ਮਨਸੋਰਣ ਕੋ ਛਬ ਦੇਵਤ ਹੈ ਸਭ ਹੀ ਸੁਰ ਕੋ ਉਰਚਾਤ ਹੈ ਗੁਰਜੋਰਣ ਕੋ दास भगवान जय पाप ਧਰੇ ਗੁਰ ਪਾਚਾ ਕਹਿੰਦੇ ਨੇ ਜਿੱਥੇ ਗੁਰੂ ਪੈਰ ਧਰਦਾ ਹੈ ਨਾ ਦਾਸ ਭਗਵਾਨ ਜੈ ਪਾਪ ਧਰੇ ਗੁਰ ਸੀਸ ਨਮਾ ਤੈ ਥੋਰਣ ਕੋ ਮੈਂ ਉੱਥੇ ਸੀਸ ਚਕਾਉਣਾ ਸੋ ਇੱਥੋਂ ਆਪਾਂ ਨੂੰ ਕਲੀਅਰ ਹੋ ਜਾਂਦਾ ਹੈ ਕਿ ਸ਼੍ਰੀ ਨਾਭਾ ਕਾ ਮਹਾਰਾਜਾ ਸਾਹਿਬ ਜੀ ਗੁਰਮਤ ਦੇ ਵਿਰੋਧੀ ਨਹੀਂ ਸਨ ਜਿਹੜੇ ਵੀਰਾਂ ਨੂੰ ਇਸ ਤਰ੍ਹਾਂ ਲੱਗਦਾ ਹੈ ਉਹਨਾਂ ਨੂੰ ਅਸੀਂ ਕਹਿੰਦੇ ਹਾਂ ਕਿ ਤੁਸੀਂ ਆਪਣੀ ਜਾਣਕਾਰੀ ਦੀ ਦੋਸਤੀ ਕਰ ਲਓ ਗੁਰੂ ਗ੍ਰਹ ਸਾਹਿਬ ਮਹਾਰਾਜ ਦਾ ਬਹੁਤ ਹੀ ਸਤਕਾਰ ਕਰਦੇ ਸਨ ਉਹਦੇ ਇੱਥੋਂ ਤੱਕ ਉਹਨਾਂ ਨੇ ਨਗਰ ਕੀਰਤਨ ਦੇ ਵਿੱਚ ਵੀ ਸਨੇਹਾ ਦਿੱਤਾ ਜਦੋਂ ਪਹਿਲਾ ਨਗਰ ਕੀਰਤਨ ਸਜਾਇਆ ਜਾਂਦਾ ਸੀ ਸੰਤਾਂ ਕੋਠਿਆਂ ਤੇ ਚੜ ਕੇ ਜਦੋਂ ਦਰਸ਼ਨ ਕਰਦੀਆਂ ਸਨ ਤੇ ਸ਼੍ਰੀ ਨਾਮ ਕਮਰ ਰਾਜਾ ਸਹਿਬ ਨੇ ਸੰਤਾਂ ਨੂੰ ਆਖਿਆ ਕਿ ਸੰਤ ਜੀ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਵਾਰੀ ਨਿਕਲਦੀ ਹੈ ਪੰਸ ਸਿੰਘ ਅਗਵਾਈ ਕਰਦੇ ਨੇ ਤੇ ਤੁਸੀਂ ਛੱਦਾ ਤੇ ਚੜ ਕੇ ਦਰਸ਼ਨ ਕਰਦੇ ਹੋ ਇਹ ਸਹੀ ਨਹੀਂ ਹੈ ਇਹ ਬੇਅਦਬੀ ਹੈ ਤੁਸੀਂ ਨੀਵੇਂ ਥਾਂ ਤੇ ਆ ਕੇ ਮਹਾਰਾਜ ਨੂੰ ਨਮਸਤਕੋ ਬੋਚੋ ਕੇ ਸਲਾਮ ਕਰੋ ਇਹ ਆਦਰ ਹੈ ਜਾਤ ਪਾਤ ਦੀ ਪ੍ਰਥਾ ਇਹ ਮੈਂ ਅੱਜ ਇਸ ਕਰਕੇ ਕਲੀਅਰ ਕਰ ਰਿਹਾ ਕਿ ਆਪਾਂ ਨੂੰ ਗੱਲ ਜਿਹੜੀ ਕਲੀਅਰ ਹੋ ਜਾਣੀ ਚਾਹੀਦੀ ਹੈ ਜਾਤ ਪਾਤ ਦੇ ਉੱਤੇ ਵੀ ਬਹੁਤ ਤਿੱਖਾ ਕਟਾਸ਼ਕ ਗੁਰਬਾਣੀ ਕਰਦੀ ਹੈ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਮਾਨਸ ਕੀ ਜਾਤ ਸਭ ਏਕੇ ਪਹਿਚਾਨੋ ਤੇ ਹਜ਼ੂਰ ਸ਼੍ਰੀਨਾਮਕਮ ਰਾਜਾ ਸਾਹਿਬ ਜੀ ਵੀ ਇਸੇ ਦੀ ਪ੍ਰੋਰਤਾ ਕਰਦੇ ਹੋਏ ਸਵਈਆ ਉਚਾਰਨ ਕਰਦੇ ਨੇ ਮਾਨਸ ਜਾਤ ਮੈਂ ਭੇਦ ਨਹੀਂ ਕੁਝ ਹੈ ਸਭ ਏਕ ਹੀ ਰੂਪ ਭਏ ਸਜਾਤੀ ਬਜਾਤੀ ਹੈ ਮੰਨਤ ਮੈਂ ਨਹੀਂ ਅੰਗ ਕੋ ਦੂਸਰ ਹੋਏ ਗਏ ਆਤਮ ਗਿਆਨ ਸੁਭਾਅ ਸਜਾਤੀ ਅਗਿਆਤ ਆਰੰਗ ਬਜਾਤ ਪਏ ਛੋਟ ਬਣਾਵਟ ਕੂੜ ਕੀ ਮੰਨਤ ਦਾਸ ਭਗਵਾਨ ਵਿਚਾਰ ਲੈ ਇੱਥੇ ਮੈਂ ਇਹ ਵੀ ਗੱਲ ਕਲੀਅਰ ਕਰ ਦਵਾਂ ਸੰਗਤ ਨੂੰ ਕਿ ਇਸ ਤਰ੍ਹਾਂ ਨਹੀਂ ਹੈ ਕਿ ਜੋ ਹਜ਼ੂਰ ਸ਼੍ਰੀ ਨਾਭ ਕੇ ਮਹਾਰਾਜਾ ਸਾਹਿਬ ਜੀ ਦੁਆਰਾ ਲਿਖਿਆ ਗਿਆ ਹੱਥ ਲਿਖਤ ਗ੍ਰੰਥ ਭਗਵਾਨ ਬਿਲਾਸ ਉਹਦਾ ਅਸੀਂ ਪ੍ਰਕਾਸ਼ ਕਰਦੇ ਆ ਜਾਂ ਸੁਕਾਸਣ ਕਰਦੇ ਆ ਜਾਂ ਉਸ ਨੂੰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਦਾ ਦਰਜਾ ਦੇਣ ਦੀ ਕੋਸ਼ਿਸ਼ ਕਰਦੇ ਨਹੀਂ ਹਾਂ ਇਹ ਜ਼ਰੂਰ ਹੈ ਕਿ ਸ਼ੁਕਰਾਨਾ ਹੈ ਮਹਾਂਪੁਰਖਾਂ ਦਾ ਕਿਉਂਕਿ ਮਹਾਂਪੁਰਖਾਂ ਦੀ ਬਹੁਤ ਦੂਰ ਦੀ ਦ੍ਰਿਸ਼ਟੀ ਹੁੰਦੀ ਹੈ ਸ਼ਾਇਦ ਮਹਾਂਪੁਰਖਾਂ ਨੇ ਉਸ ਸਮੇਂ ਦੇ ਵਿੱਚ ਇਹ ਸਾਰੀ ਸਥਿਤੀ ਨੂੰ ਵਾਚ ਲਿਆ ਸੀ ਤੇ ਉਹਨਾਂ ਨੇ ਆਪਣਾ ਨਿੱਜੀ ਅਨੁਭਵ ਤੇ ਉਹਨਾਂ ਦੀ ਵਿਚਾਰਧਾਰਾ ਨੂੰ ਭਗਵਾਨ ਬਿਲਾਸ ਚ ਅੰਕਿਤ ਕਰਕੇ ਸਾਡੇ ਸਪੁਰਦ ਕੀਤਾ ਹੋਇਆ ਸੰਗਤਾਂ ਦੇ ਜਿਹਦੇ ਵਿੱਚੋਂ ਅਸੀਂ ਪੜ੍ਹ ਕੇ ਜਾਣ ਲੈਨੇ ਆ ਕਿ ਹਜ਼ੂਰ ਸ਼੍ਰੀ ਨਾਨਕ ਮਹਾਰਾਜਾ ਸਾਹਿਬ ਜੀ ਦਾ ਫਲਸਫਾ ਕੀ ਸੀ ਵਿਚਾਰਧਾਰਾ ਕੀ ਸੀ ਭਗਵਾਨ ਬਿਲਾਸਤਾ ਪ੍ਰਕਾਸ਼ ਨਹੀਂ ਕੀਤਾ ਜਾਂਦਾ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਹੀ ਹੁੰਦਾ ਤੇ ਸਾਰੀ ਸੰਗਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਨਤਮਸਤਕ ਹੁੰਦੀ ਸੋ ਗੁਰੂ ਪਿਆਰੀ ਸਾਧ ਸੰਗਤ ਜੀਓ ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਸ਼੍ਰੀ ਨਾਨਕ ਮਹਾਰਾਜਾ ਸਾਹਿਬ ਜੀ ਦੀਆਂ ਸੰਗਤਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸੁਹਾਸ ਸੁਆਸ ਪਿਆਰ ਕਰਦੀਆਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਵਿਅਦਬੀ ਕਰਨੀ ਤਾਂ ਬਹੁਤ ਦੂਰ ਦੀ ਗੱਲ ਹੈ ਸ਼੍ਰੀ ਨਾਨਕ ਕਮਰ ਰਾਜਾ ਸਾਹਿਬ ਦੀਆਂ ਸੰਗਤਾਂ ਇਹੋ ਜਿਹਾ ਸੁਭਨੇ ਵਿੱਚ ਵੀ ਸੋਚ ਨਹੀਂ ਸਕਦੀਆਂ ਤੇ ਮੈਂ ਸਿੱਖ ਪੰਥ ਨੂੰ ਇਹ ਭਰੋਸਾ ਦਿਵਾਉਣਾ ਕਿ ਜਿੱਥੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਿਰਾਦਰ ਦੀ ਗੱਲ ਆਊਗੀ ਨਾ ਮੈਂ ਇਸ ਦਰ ਦਾ ਇੱਕ ਸੇਵਾਦਾਰ ਹੋਣ ਦੇ ਨਾਤੇ ਸ਼੍ਰੀ ਨਾਨਕ ਕਮਰ ਰਾਜਾ ਸਾਹਿਬ ਜੀ ਦੀਆਂ ਸੰਗਤਾਂ ਵਿੱਚੋਂ ਇੱਕ ਹੋਣ ਦੇ ਨਾਤੇ ਇਹ ਕਹਿੰਦਾ ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਤਕਾਰ ਤੇ ਅਦਬ ਨੂੰ ਬਹਾਲ ਰੱਖਣ ਵਾਸਤੇ ਰਾਜਾ ਸਾਹਿਬ ਜੀ ਦੀਆਂ ਸੰਗਤਾਂ ਆਪਣੇ ਖੂਨ ਦਾ ਇੱਕ ਇੱਕ ਕਤਰਾ ਪਾਣੀ ਵਾਂਗੂ ਵਹਾਉਣ ਲਈ ਤਿਆਰ ਬੈਠੀਆਂ ਨੇ ਮਹਾਰਾਜ ਦੀਆਂ ਸੰਗਤਾਂ ਕਦੇ ਵੀ ਇਹ ਸੋਚ ਨਹੀਂ ਸਕਦੀਆਂ ਵੀ ਬੇਅਦਬੀ ਹੋਵੇ ਹਾਂ ਅਸੀਂ ਆਪਣੇ ਵੱਲੋਂ ਇਸ ਸਥਾਨ ਦੇ ਉੱਤੇ ਕਿਉਂਕਿ ਉਦਾਸੀ ਮੱਤ ਦਾ ਇਹ ਸਥਾਨ ਹੈ ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਿਰਮੌਰ ਮੰਨ ਕੇ ਨਤਮਸਤਕ ਹੋਇਆ ਜਾਂਦਾ ਹੈ ਅਸੀਂ ਆਪਣੀ ਸੋਚ ਮੁਤਾਬਕ ਇੱਥੋਂ ਦੇ ਪ੍ਰਬੰਧਕ ਲਗਾਤਾਰ ਗੁਰਮਤਿ ਦੀ ਮਰਿਆਦਾ ਦੀ ਪਰੋੜਤਾ ਕਰਦੇ ਨੇ ਔਰ ਲਾਗੂ ਕਰਦੇ ਨੇ ਪਰ ਜੇਕਰ ਸਾਡੇ ਕੋਲੋਂ ਕੋਈ ਕਮੀ ਰਹਿ ਗਈ ਹੈ ਜਿਵੇਂ ਮੇਰੇ ਤੋਂ ਪਹਿਲਾਂ ਸਰਦਾਰ ਕੁਲਵੰਤ ਸਿੰਘ ਜੀ ਜੋ ਇੱਥੋਂ ਦੇ ਪ੍ਰਬੰਧਕ ਨੇ ਬਾਕੀ ਵੀ ਪ੍ਰਬੰਧਕ ਨੇ ਸਤਿਕਾਰਯੋਗ ਨੇ ਜੇਕਰ ਕੋਈ ਕਮੀ ਲੱਗਦੀ ਹੈ ਤੁਹਾਨੂੰ ਤਾਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਅਸੀਂ ਪਹਿਲਾਂ ਵੀ ਬੇਨਤੀ ਕੀਤੀ ਸੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਵੀ ਸਾਨੂੰ ਦਿੱਥਿਆ ਜਾਵੇਗਾ ਨਿਸ਼ਾ ਨਿਰਦੇਸ਼ ਦਿੱਤੇ ਜਾਣਗੇ ਅਸੀਂ ਉਹਦੇ ਵਿੱਚ ਸੁਧਾਈ ਕਰ ਲਾਂਗੇ ਪਰ ਇੱਕ ਗੱਲ ਮੈਂ ਸਪਸ਼ਟ ਤੌਰ ਤੇ ਕਹਦਾ ਕੁਝ ਸ਼ਰਾਤੀ ਅਨਸਰਾਂ ਦੀ ਇਹ ਸੋਚ ਹੋ ਸਕਦੀ ਹੈ ਸ਼ਾਇਦ ਬਿਸ਼ਰੀਨਾਬ ਕਮਰ ਰਾਜਾ ਸਾਹਿਬ ਜੀ ਦੀ ਸੰਗਤ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਵੱਖ ਕਰ ਦੇਣਾ ਨਿਖੇੜ ਦੇਣਾ ਇਹ ਕਦੇ ਨਹੀਂ ਹੋ ਸਕਦਾ ਸ਼ਰੀਨਾਬ ਕਮਰ ਰਾਜਾ ਸਾਹਿਬ ਜੀ ਨੇ ਇਸ ਸੰਗਤ ਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਆਪ ਜੋੜਿਆ ਤੇ ਕਦੇ ਨਹੀਂ ਹੋ ਸਕਦਾ ਜਦੋਂ ਤੱਕ ਇਹ ਦੁਨੀਆ ਹੈ ਜਦੋਂ ਤੱਕ ਚੰਦ ਸਿਤਾਰੇ ਨੇ ਜਦੋਂ ਤੱਕ ਬ੍ਰਹਿਮੰਡ ਹੈ ਸ਼ਰੀਨਾਬ ਕਮਰ ਰਾਜਾ ਸਾਹਿਬ ਜੀ ਦੀ ਸੰਗਤ ਗੁਰੂ ਗ੍ਰੰਥ ਸਾਹਿਬ ਨਾਲ ਜੁੜੀ ਹੋਈ ਹੈ ਤੇ ਜੁੜੀ ਰਹੇਗੀ ਤੇ ਆਦਬ ਸਤਕਾਰ ਬਹਾਲ ਕਰਦੀ ਰਹੇਗੀ ਸੋ ਗੁਰੂ ਪਿਆਰੀ ਸਾਧ ਸੰਗਤ ਜੀਓ ਮੈਂ মিডিਆ ਦਾ ਬਹੁਤ ਧੰਨਵਾਦ ਕਰਦਾ ਹਾਂ ਤੁਸੀਂ ਦੂਰ ਦਰਾਡੇ ਤੋਂ ਚੱਲ ਕੇ ਸਾਡੀ ਗੱਲ ਨੂੰ ਅੱਗੇ ਰੱਖਣ ਵਾਸਤੇ ਆਏ ਸੋ ਸਾਡੀ ਸੰਗਤ ਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ ਕਿ ਤੁਸੀਂ ਸਾਰੀ ਸੰਗਤ ਨੇ ਸਾਡੇ ਤੇ ਵਿਸ਼ਵਾਸ ਪ੍ਰਗਟ ਕੀਤਾ ਸ਼ਾਂਤੀ ਬਣਾਈ ਰੱਖੀ ਕਿਸੇ ਵੀ ਤਰ੍ਹਾਂ ਦੀ ਭੜਕਾਹਟ ਵਿੱਚ ਨਹੀਂ ਆਏ ਆਪਾਂ ਇਹ ਸਬੂਤ ਦਿੱਤਾ ਕਿ ਅਸੀਂ ਬਹੁਤ ਹੀ ਸਮਝਦਾਰ ਸੁਲਝੇ ਹੋਏ ਤੇ ਸ਼ਾਂਤੀ ਨੂੰ ਪਸੰਦ ਕਰਨ ਵਾਲੇ ਅਮਨ ਸ਼ਾਂਤੀ ਨੂੰ ਪਸੰਦ ਕਰਨ ਵਾਲੇ ਲੋਕ ਹਾਂ ਅਸੀਂ ਪੜਕਾਹਟ ਵਿੱਚ ਆ ਕੇ ਕੋਈ ਗਲਤ ਕਦਮ ਨਹੀਂ ਚੁੱਕਦੇ ਇਹ ਆਪਾਂ ਸਾਬਤ ਕੀਤਾ ਤੇ ਸਾਬਤ ਕੀਤਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਨਾਲ ਸ਼੍ਰੀ ਨਾਨਕ ਕਮਰ ਰਾਜਾ ਸਾਹਿਬ ਜੀ ਦੀ ਕਿਰਪਾ ਨਾਲ ਸਾਰੀ ਸੰਗਤ ਦਾ ਧੰਨਵਾਦ ਜਿਨ੍ਹਾਂ ਨੇ ਸ਼ਾਂਤੀ ਬਣਾਈ ਰੱਖੀ ਇਹ ਦਿਨ ਭਾਵੇਂ ਭਾਵ ਭਾਵਨਾਤਮਕ ਤੌਰ ਦੇ ਉੱਤੇ ਬਹੁਤ ਔਖੇ ਸਨ ਬਾਰ-ਬਾਰ ਅੱਖਾਂ 'ਚੋਂ ਮੈਰਾਗ ਆਉਂਦਾ ਸੀ ਜ਼ਿੰਮੇਵਾਰੀ ਬਹੁਤ ਵੱਡੀ ਸੀ ਅੱਜ ਜਿਹੜੀ ਟੀਮ ਬੈਠੀ ਹੋਈ ਹੈ ਇਹਨਾਂ ਸਾਰਿਆਂ ਤੋਂ ਨੀਮਾ ਮੈਂ ਆਪਣੇ ਆਪ ਨੂੰ ਮੰਨਦਾ ਕਿਉਂਕਿ ਸਾਡੀ ਵਿਚਾਰਧਾਰਾ ਹੈ ਵੀ ਰਸੋਖਾਨਾ ਮਜਾਰਾ ਰਾਜਾ ਸਾਹਿਬ ਦੀ ਧਰਤੀ ਤੇ ਇਕੱਲੇ ਇਕੱਲੇ ਮਿੱਟੀ ਦੇ ਕਣ ਤੋਂ ਵੀ ਅਸੀਂ ਆਪਣੇ ਆਪ ਨੂੰ ਨੀਵੇਂ ਮੰਨਦੇ ਹਾਂ ਬੇਸ਼ੱਕ ਹਜ਼ੂਰ ਨੇ ਸਾਨੂੰ ਆਪਣੇ ਨਾਨਕੇ ਹੋਣ ਦਾ ਸੁਭਾਗ ਬਖਸ਼ਿਸ਼ ਕੀਤਾ ਸਾਡੇ ਨਗਰ ਪਰ ਅਸੀਂ ਰਾਜਾ ਸਾਹਿਬ ਮਜਾਰੇ ਦੇ ਪ੍ਰਬੰਧਕਾਂ ਦੇ ਅੱਗੇ ਸਦਾ ਨਤਮਸਤਕ ਹਾਂ ਇੱਥੋਂ ਦੀ ਕਣਕਣ ਦੇ ਅੱਗੇ ਨਤਮਸਤਕ ਹਾਂ ਕਿਉਂਕਿ ਸਾਡੇ ਮਹਾਂਪੁਰ ਕੇ ਇਸ ਧਰਤੀ ਤੇ ਵਿਚਰੇ ਨੇ ਔਰ ਇਹਨਾਂ ਨੂੰ ਬਖਸ਼ਿਸ਼ਾਂ ਦੇ ਕੇ ਗਏ ਨੇ ਬੜੀ ਸੂਝਬੂਝ ਦੇ ਨਾਲ ਬੜੀ ਸਿਆਣਪ ਦੇ ਨਾਲ ਇਹਨਾਂ ਨੇ ਸਾਰੇ ਮਸਲੇ ਨੂੰ ਡੀਲ ਕੀਤਾ ਜੋ ਤੇ ਨੀਆ ਵੀ ਸਿਆਸੀ ਜਥੇਬੰਦੀਆਂ ਆਈਆਂ ਸਾਰਿਆਂ ਦਾ ਸਮੂਹ ਤੌਰ ਦੇ ਉੱਤੇ ਧੰਨਵਾਦ ਕੀਤਾ ਜਾਂਦਾ ਹੈ ਇਹ ਸੰਸਥਾ ਨਾ ਇਸ ਤੋਂ ਪਹਿਲਾਂ ਕਦੇ ਵੀ ਆਪਣੇ ਧਾਰਮਿਕ ਸਮਾਗਮਾਂ ਦੇ ਉੱਤੇ ਕੋਈ ਸਿਆਸਤ ਕਰਦੀ ਸੀ ਨਾ ਹੀ ਅਸੀਂ ਕਦੇ ਅੱਜ ਤੱਕ ਕਿਹਾ ਹੈ ਵੀ ਐਸ ਸਿਆਸੀ ਪਾਰਟੀ ਨੂੰ ਲਾਹਾ ਦਿਓ ਨਾ ਨਾ ਇਸ ਤੋਂ ਬਾਅਦ ਅਸੀਂ ਕੋਈ ਸਿਆਸੀ ਸਰਗਰਮੀ ਕਰਨੀ ਸੋ ਬਹੁਤ ਬਹੁਤ ਸਾਰੀ ਧੰਨ ਸਾਰੀ ਸੰਗਤ ਦਾ ਸ਼ੁਕਰਾਨਾ ਹੈ